Priyanka Chopra ਤੇ Nick Jonas ਦੇ ਵਿਆਹ ਨੂੰ ਅਜੇ ਜ਼ਿਆਦਾ ਸਮਾਂ ਨਹੀਂ ਹੋਇਆ ਤੇ ਹਾਲ ਹੀ ਵਿੱਚ ਖਬਰਾਂ ਆਉਣ ਲੱਗੀਆਂ ਕਿ ਕਪਲ ਇੱਕ ਦੂਜੇ ਤੋਂ ਅਲੱਗ ਹੋ ਰਿਹਾ ਹੈ। ਨਿਕ ਅਤੇ ਪ੍ਰਿਯੰਕਾ ਦੇ ਵਿਆਹ ਨੂੰ ਅਜੇ ਇੱਕ ਸੌ ਸਤਾਰਾਂ ਦਿਨ ਹੀ ਹੋਏ ਸਨ ਤੇ ਉਹਨਾਂ ਦੇ divorce ਦੀਆਂ ਖਬਰਾਂ ਆਉਣ ਲੱਗੀਆਂ। ਅਜਿਹੇ ਵਿੱਚ Priyanka Chopra ਨੇ ਇਸ ਦੇ ਨਾਲ ਜੁੜਿਆ ਕੋਈ ਬਿਆਨ ਜਾਰੀ ਨਹੀਂ ਕੀਤਾ, ਜਿਸ ਕਾਰਨ ਤੋਂ divorce ਦੀਆਂ ਖਬਰਾਂ ਹੋਰ ਵੱਧ ਗਈਆਂ। ਇਸ ਤੋਂ ਬਾਅਦ ਅੱਜ ਪ੍ਰਿਯੰਕਾ ਨੇ ਇਸ ਖਬਰ ਨੂੰ ਫੈਲਾਉਣ ਵਾਲਿਆਂ ਨੂੰ ਕਰਾਰਾ ਜਵਾਬ ਦਿੱਤਾ ਹੈ। ਨਿਕ ਅਤੇ ਆਪਣੇ ਵਿਆਹ ਨੂੰ ਟੁੱਟਣ ਨੂੰ ਲੈ ਕੇ ਚੱਲ ਰਹੀਆਂ ਖਬਰਾਂ ਤੇ ਕੁਝ ਨਾ ਬੋਲਦੇ ਹੋਏ ਅਦਾਕਾਰਾ ਨੇ ਆਪਣੀ ਅਤੇ Nick Jonas ਦੇ ਭਰਾਵਾਂ ਨਾਲ ਇੱਕ ਤਸਵੀਰ ਸ਼ੇਅਰ ਕੀਤੀ ਹੈ। ਇਸ ਤਸਵੀਰ ਦੇ ਸਾਹਮਣੇ ਆਉਂਦੇ ਨਿਕ ਅਤੇ ਪ੍ਰਿਯੰਕਾ ਦੇ divorce ਦੀਆਂ ਖਬਰਾਂ ਤੇ ਸ਼ਾਇਦ ਵਿਰਾਮ ਲੱਗ ਗਿਆ ਹੋਵੇਗਾ। ਹਾਲ ਹੀ ਵਿੱਚ ਸ਼ਨੀਵਾਰ ਨੂੰ ਹੀ ਪ੍ਰਿਯੰਕਾ ਨੇ ਨਿਕ ਦੇ ਬ੍ਰਦਰਜ਼ ਦਾ ਇੱਕ ਕਨਸਰਟ ਅਟੈਂਡ ਕੀਤਾ। ਸੋਸ਼ਲ ਮੀਡੀਆ ਤੇ ਇਸ ਕਨਸਰਟ ਦੀਆਂ ਕਈ ਤਸਵੀਰਾਂ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ Priyanka Chopra ਆਪਣੀ ਫੈਮਿਲੀ ਨਾਲ ਖੂਬ ਇੰਜੋਏ ਕਰ ਰਹੀ ਹੈ। ਪ੍ਰਿਯੰਕਾ ਨੇ ਇਸ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਇੱਕ ਕੈਪਸ਼ਨ ਵੀ ਦਿੱਤਾ। ਪ੍ਰਿਯੰਕਾ ਨੇ ਲਿਖਿਆ, ਮੇਰਾ ਪਹਿਲਾ ਜੋਨਸ ਬ੍ਰਦਰਜ਼ ਸ਼ੋਅ ਬੇਹੱਦ ਸ਼ਾਨਦਾਰ ਰਿਹਾ। ਮੈਂ ਤੁਹਾਡੇ ਲੋਕਾਂ ਤੇ ਬਹੁਤ ਮਾਣ ਕਰਦੀ ਹਾਂ। ਫੈਨ ਦੀ ਤਸਵੀਰ ਨੂੰ ਵੇਖਣ ਤੋਂ ਬਾਅਦ ਪ੍ਰਿਯੰਕਾ ਦੇ ਫੈਨਸ ਨੂੰ ਸ਼ਾਇਦ ਪ੍ਰਿਯੰਕਾ ਦਾ ਜਵਾਬ ਜ਼ਰੂਰ ਮਿਲ ਗਿਆ ਹੋਵੇਗਾ ਕਿ ਇਹ divorce ਦੀਆਂ ਖਬਰਾਂ ਕੇਵਲ ਰਿਊਮਰ ਨੇ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।